ਦੋਸਤੋ, ਅੱਜ ਦੀ ਕਹਾਣੀ ਹੈ ਬਿਹਾਰ ਤੋਂ ਆਏ ਇੱਕ ਐਸੇ ਪ੍ਰਵਾਸੀ ਮਜ਼ਦੂਰ ਦੀ, ਜੋ ਪੰਜਾਬ ਆ ਕੇ ਬਣ ਗਿਆ ਇੱਕ ਬਹੁਤ ਵੱਡਾ ਧਰਮ ਗੁਰੂ, ਜਿਸ ਦੇ ਅੱਜ ਪੰਜਾਬ ਵਿੱਚ ਲੱਖਾਂ ਹੀ ਭਗਤ ਹਨ। ਇੰਨਾ ਹੀ ਨਹੀਂ, ਅੱਜ ਤੋਂ ਕਰੀਬ 11 ਸਾਲ ਪਹਿਲਾਂ ਇਸ ਬਾਬੇ ਦੀ ਮੌਤ ਵੀ ਹੋ ਚੁੱਕੀ ਹੈ, ਪਰ ਉਸ ਦੇ ਸਮਰਥਕ ਅੱਜ ਤੱਕ ਆਪਣੇ ਗੁਰੂ ਨੂੰ ਫਰੀਜ਼ਰ ਵਿੱਚ ਲਾ ਕੇ ਰੱਖੀ ਬੈਠੇ ਹਨ ਤੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਗੁਰੂ ਦੀ ਮੌਤ ਨਹੀਂ ਹੋਈ, ਬਲਕਿ ਉਹ ਤਾਂ ਸਮਾਧੀ ਦੇ ਵਿੱਚ ਲੀਨ ਹੋਏ ਬੈਠੇ ਨੇ ਤੇ ਇੱਕ ਨਾ ਇੱਕ ਦਿਨ ਉਹਨਾਂ ਨੇ ਦੁਬਾਰਾ ਜਿਉਂਦੇ ਹੋ ਜਾਣਾ। ਦੋਸਤੋ, ਅੱਜ ਦੀ ਕਹਾਣੀ ਹੈ ਜਲੰਧਰ ਸ਼ਹਿਰ ਦੇ ਨੇੜੇ ਪੈਂਦੇ ਕਸਬੇ ਨੂਰਮਹਿਲ ਦੇ ਧਰਮ ਗੁਰੂ ਆਸ਼ੂਤੋਸ਼, ਜਿਨ੍ਹਾਂ ਨੂੰ ਆਸ਼ੂਤੋਸ਼ ਮਹਾਰਾਜ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਜਾਂ ਇੱਦਾਂ ਕਹਿ ਲਵੋ ਕਿ ਜਾਣਿਆ ਜਾਂਦਾ ਸੀ, ਕਿਉਂਕਿ ਉਹਨਾਂ ਦੀ ਮੌਤ ਤੋਂ 11 ਸਾਲ ਬੀਤਣ ਦੇ ਬਾਵਜੂਦ ਅੱਜ ਤੱਕ ਉਹਨਾਂ ਦਾ ਅੰਤਿਮ ਸੰਸਕਾਰ ਨਹੀਂ ਕੀਤਾ ਗਿਆ। ਮੌਤ ਤੋਂ ਲੈ ਕੇ ਹੁਣ ਤੱਕ ਆਸ਼ੂਤੋਸ਼ ਮਹਾਰਾਜ ਦੀ ਲਾਸ਼ ਨੂੰ ਫਰੀਜ਼ਰ ਵਿੱਚ ਲਾ ਕੇ ਰੱਖਿਆ ਹੋਇਆ ਹੈ। ਜਾਣਦੇ ਹਾਂ ਆਸ਼ੂਤੋਸ਼ ਮਹਾਰਾਜ ਦੀ ਸਾਰੀ ਅਸਲੀਅਤ। ਕੌਣ ਸੀ ਆਸ਼ੂਤੋਸ਼, ਕਿਵੇਂ ਉਹ ਬਿਹਾਰ ਤੋਂ ਭੱਜ ਕੇ ਪੰਜਾਬ ਆਇਆ ਤੇ ਪੰਜਾਬ ਆ ਕੇ ਕਿਵੇਂ ਐਡਾ ਵੱਡਾ ਧਰਮ ਗੁਰੂ ਬਣ ਗਿਆ। ਜਿਸ ਵੇਲੇ ਆਸ਼ੂਤੋਸ਼ ਮਹਾਰਾਜ ਦੀ ਮੌਤ ਹੋਈ, ਉਸ ਵਕਤ ਕਿਉਂ ਪੰਜਾਬ ਦੇ ਵਿੱਚ ਵਿਵਾਦ ਖੜੇ ਹੋਏ ਸਨ, ਇਹ ਸਾਰੀ ਗੱਲਬਾਤ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਜਿਸ ਨੂੰ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਊਗੀ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦੇ ਐਪੀਸੋਡ ਦੀ ਸ਼ੁਰੂਆਤ ਕਰਦੇ ਹਾਂ। ਦੋਸਤੋ, ਬੇਸ਼ੱਕ ਅੱਜ ਦੁਨੀਆ ਅਤੇ ਵਿਗਿਆਨ ਨੇ ਬਹੁਤ ਜ਼ਿਆਦਾ ਤਰੱਕੀ ਕਰ ਲਈ ਹੈ। ਉਹ ਉਹ ਕਾਰਨਾਮੇ ਵਿਗਿਆਨੀਆਂ ਨੇ ਕਰ ਵਿਖਾਏ ਹਨ ਜਿਨ੍ਹਾਂ ਦੀ ਆਮ ਮਨੁੱਖ ਕਦੇ ਕਲਪਨਾ ਵੀ ਨਹੀਂ ਕਰ ਸਕਦਾ। ਪਰ ਸਾਡੇ ਦੇਸ਼ ਵਿੱਚ ਅੱਜ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਪੁਰਾਤਨ ਵਹਿਮਾਂ ਭਰਮਾਂ ਤੇ ਕਰਮਕਾਂਡਾਂ ਵਿੱਚ ਫਸੇ ਹੋਏ ਹਨ। ਖਾਸ ਕਰਕੇ ਪੰਜਾਬ ਦੀ ਧਰਤੀ, ਜਿੱਥੇ ਨਿੱਤ ਨਵੇਂ-ਨਵੇਂ ਡੇਰੇ ਬਣ ਰਹੇ, ਨਵੇਂ-ਨਵੇਂ ਬਾਬੇ ਰੋਜ਼ ਸੋਸ਼ਲ ਮੀਡੀਆ ਉੱਤੇ ਲੋਕਾਂ ਨੂੰ ਅੰਧ ਵਿਸ਼ਵਾਸ ਵਿੱਚ ਪਾ ਕੇ ਉਹਨਾਂ ਨੂੰ ਲੁੱਟਦੇ ਨਜ਼ਰੀ ਪੈ ਜਾਂਦੇ ਹਨ, ਜੋ ਤਰ੍ਹਾਂ ਤਰ੍ਹਾਂ ਦੇ ਪਖੰਡ ਕਰਦੇ। ਖੈਰ ਛੱਡੋ, ਇਹ ਤਾਂ ਇੱਕ ਵੱਖਰੀ ਗੱਲ ਸੀ। ਹੁਣ ਆਪਾਂ ਆਪਣੇ ਵਿਸ਼ੇ ਉੱਤੇ ਆਉਂਦੇ ਹਾਂ। ਦੋਸਤੋ, ਜਲੰਧਰ ਨੇੜੇ ਪੈਂਦੇ ਕਸਬੇ ਨੂਰਮਹਿਲ ਵਿੱਚ ਇੱਕ ਬਹੁਤ ਵੱਡਾ ਧਾਰਮਿਕ ਡੇਰਾ ਬਣਿਆ ਹੋਇਆ, ਜਿਸ ਦੇ ਗੁਰੂ ਸਨ ਆਸ਼ੂਤੋਸ਼ ਮਹਾਰਾਜ। ਜੇਕਰ ਇਹਨਾਂ ਦੇ ਥੋੜਾ ਪਿਛੋਕੜ ਉੱਤੇ ਝਾਤ ਮਾਰੀਏ ਤਾਂ ਆਸ਼ੂਤੋਸ਼ ਮਹਾਰਾਜ ਬਚਪਨ ਤੋਂ ਹੀ ਕੋਈ ਬ੍ਰਹਮਚਾਰੀ ਨਹੀਂ ਸਨ ਤੇ ਨਾ ਹੀ ਉਹ ਕਿਸੇ ਵੀ ਧਰਮ ਦੀ ਕੋਈ ਸੰਪਰਦਾ ਜਾਂ ਕਿਸੇ ਹਿੰਦੂ ਧਰਮ ਦੇ ਅਖਾੜੇ ਵਗੈਰਾ ਨਾਲ ਜੁੜੇ ਹੋਏ ਸਨ। ਆਸ਼ੂਤੋਸ਼ ਮਹਾਰਾਜ ਦਾ ਤਾਂ ਆਪਣਾ ਪੂਰਾ ਆਰ ਪਰਿਵਾਰ ਹੁੰਦਾ ਹੈ ਤੇ ਉਸ ਦਾ ਗ੍ਰਹਿਸਥੀ ਜੀਵਨ ਬੜੇ ਵਧੀਆ ਤਰੀਕੇ ਨਾਲ ਚੱਲ ਰਿਹਾ ਸੀ। ਅੱਜ ਤੋਂ 11 ਸਾਲ ਪਹਿਲਾਂ ਜਦੋਂ ਆਸ਼ੂਤੋਸ਼ ਮਹਾਰਾਜ ਦੀ ਮੌਤ ਤੋਂ ਬਾਅਦ ਉਹਨਾਂ ਦੀ ਲਾਸ਼ ਨੂੰ ਜਦੋਂ ਅੰਤਿਮ ਸੰਸਕਾਰ ਕਰਨ ਦੀ ਥਾਂ ਤੇ ਫਰੀਜ਼ਰ ਵਿੱਚ ਲਗਾ ਦਿੱਤਾ ਜਾਂਦਾ ਹੈ ਤੇ ਦਾਅਵਾ ਕੀਤਾ ਜਾਂਦਾ ਹੈ ਕਿ ਆਸ਼ੂਤੋਸ਼ ਬਾਬੇ ਦੀ ਮੌਤ ਨਹੀਂ ਹੋਈ, ਬਲਕਿ ਉਹ ਤਾਂ ਸਮਾਧੀ ਵਿੱਚ ਲੀਨ ਹੋਏ ਹਨ ਤੇ ਉਹਨਾਂ ਨੇ ਦੁਬਾਰਾ ਜਿਉਂਦੇ ਹੋ ਜਾਣਾ। ਜਦੋਂ ਇਹ ਗੱਲਾਂ ਸਾਹਮਣੇ ਆਈਆਂ ਸਨ ਤਾਂ ਪੰਜਾਬ ਵਿੱਚ ਇਸ ਦਾ ਬਹੁਤ ਵੱਡਾ ਵਿਵਾਦ ਖੜਾ ਹੋਇਆ ਸੀ। ਬਹੁਤ ਸਾਰੇ ਲੋਕ ਇਸ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਤੱਕ ਵੀ ਪਹੁੰਚ ਕਰਦੇ ਹਨ। ਅਦਾਲਤ ਜਾਣ ਵਾਲੇ ਇਹਨਾਂ ਲੋਕਾਂ ਵਿੱਚੋਂ ਇੱਕ ਭਾਰਤ ਦੇ ਬਿਹਾਰ ਰਾਜ ਦੇ ਜ਼ਿਲ੍ਹੇ ਮਧੂਬਨੀ ਦਾ ਰਹਿਣ ਵਾਲਾ ਦਲੀਪ ਕੁਮਾਰ ਝਾ ਨਾਮ ਦਾ ਸ਼ਖਸ ਵੀ ਸ਼ਾਮਲ ਹੁੰਦਾ ਹੈ, ਇਹ ਦਲੀਪ ਕੁਮਾਰ ਝਾ ਇੱਕ ਬੜਾ ਹੀ ਉਦੋਂ ਸਨਸਨੀਖੇਜ਼ ਖੁਲਾਸਾ ਕਰਦਾ ਹੈ। ਉਸ ਵੱਲੋਂ ਅਦਾਲਤ ਵਿੱਚ ਇਕਬਾਲ ਕੀਤਾ ਜਾਂਦਾ ਕਿ ਨੂਰਮਹਿਲ ਦੇ ਸੰਤ ਆਸ਼ੂਤੋਸ਼ ਮਹਾਰਾਜ ਮੇਰੇ ਅਸਲੀ ਪਿਤਾ ਹਨ ਤੇ ਮੈਂ ਉਸ ਦਾ ਸਕਾ ਪੁੱਤਰ ਹਾਂ। ਇਹ ਖੁਲਾਸਾ ਕਰਦਿਆਂ ਦਲੀਪ ਕੁਮਾਰ ਝਾ ਨੇ ਅਦਾਲਤ ਅੱਗੇ ਦਰਖਾਸਤ ਕੀਤੀ ਸੀ ਕਿ ਸਕਾ ਪੁੱਤਰ ਹੋਣ ਦੇ ਨਾਤੇ ਮੈਨੂੰ ਮੇਰੇ ਪਿਤਾ ਆਸ਼ੂਤੋਸ਼ ਮਹਾਰਾਜ ਦਾ ਅੰਤਮ ਸੰਸਕਾਰ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਉਸ ਵੱਲੋਂ ਆਸ਼ੂਤੋਸ਼ ਉਸ ਦਾ ਪਿਤਾ ਹੋਣਾ ਸਾਬਤ ਕਰਦੇ ਬਹੁਤ ਸਾਰੇ ਐਸੇ ਸਬੂਤ ਵੀ ਅਦਾਲਤ ਅੱਗੇ ਪੇਸ਼ ਕੀਤੇ ਜਾਂਦੇ ਹਨ। ਦਲੀਪ ਕੁਮਾਰ ਵੱਲੋਂ ਆਪਣਾ ਡੀਐਨਏ ਟੈਸਟ ਕਰਵਾਉਣ ਦੀ ਵੀ ਚੁਣੌਤੀ ਦਿੱਤੀ ਜਾਂਦੀ ਹੈ ਕਿ ਡੀਐਨਏ ਟੈਸਟ ਕਰਵਾ ਕੇ ਦੇਖ ਲਵੋ, ਮੈਂ ਸੱਚਮੁੱਚ ਆਸ਼ੂਤੋਸ਼ ਦਾ ਹੀ ਮੁੰਡਾ ਹਾਂ। ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਆਸ਼ੂਤੋਸ਼ ਮਹਾਰਾਜ ਅਸਲ ਦੇ ਵਿੱਚ ਕੌਣ ਸੀ ਤੇ ਇਹ ਕਿਵੇਂ ਪੰਜਾਬ ਆਉਂਦਾ। ਦੋਸਤੋ, ਦਲੀਪ ਕੁਮਾਰ ਵੱਲੋਂ ਅਦਾਲਤ ਵਿੱਚ ਦਿੱਤੀ ਗਈ ਜਾਣਕਾਰੀ ਅਨੁਸਾਰ ਆਸ਼ੂਤੋਸ਼ ਮਹਾਰਾਜ ਦਾ ਅਸਲੀ ਨਾਮ ਮਹੇਸ਼ ਕੁਮਾਰ ਝਾ ਹੁੰਦਾ ਹੈ। ਉਸ ਦਾ ਜਨਮ ਭਾਰਤ ਦੇ ਬਿਹਾਰ ਰਾਜ ਦੇ ਮਧੂਬਨੀ ਜ਼ਿਲ੍ਹੇ ਵਿੱਚ ਹੁੰਦਾ। ਮਧੂਬਨੀ ਵਿੱਚ ਰਹਿੰਦਾ ਹੋਇਆ ਹੀ ਮਹੇਸ਼ ਕੁਮਾਰ ਉਰਫ ਆਸ਼ੂਤੋਸ਼ ਮਹਾਰਾਜ ਉੱਥੇ ਆਪਣੀ ਮੁੱਢਲੀ ਪੜ੍ਹਾਈ ਲਿਖਾਈ ਪੂਰੀ ਕਰਦਾ ਤੇ ਆਪਣੇ ਪਰਿਵਾਰ ਦੇ ਨਾਲ ਛੋਟੇ-ਮੋਟੇ ਕੰਮਕਾਜ ਕਰਕੇ ਉਹਨਾਂ ਦਾ ਹੱਥ ਵਟਾਉਂਦਾ। ਜਦੋਂ ਆਸ਼ੂਤੋਸ਼ ਥੋੜ੍ਹਾ ਜਵਾਨ ਹੁੰਦਾ ਤਾਂ ਪਰਿਵਾਰ ਵੱਲੋਂ ਉਸ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਆਸ਼ੂਤੋਸ਼ ਦੇ ਪਿੰਡ ਤੇ ਇਲਾਕੇ ਦੇ ਆਸ-ਪਾਸ ਦੇ ਲੋਕ ਵੀ ਇਹ ਗੱਲ ਜਾਣਦੇ ਹਨ ਕਿ ਜਦੋਂ ਉਹਨਾਂ ਨੇ ਮਹੇਸ਼ ਕੁਮਾਰ ਨੂੰ ਪਹਿਲੀ ਵਾਰ ਆਸ਼ੂਤੋਸ਼ ਮਹਾਰਾਜ ਦੇ ਰੂਪ ਵਿੱਚ ਦੇਖਿਆ ਸੀ ਤਾਂ ਉਹ ਪਹਿਲੀ ਨਜ਼ਰੇ ਹੀ ਉਸ ਨੂੰ ਪਛਾਣ ਗਏ ਸਨ। ਵਿਆਹ ਤੋਂ ਬਾਅਦ ਆਸ਼ੂਤੋਸ਼ ਦੇ ਘਰ ਪਹਿਲੇ ਪੁੱਤਰ ਜਾਣੀ ਕਿ ਦਲੀਪ ਕੁਮਾਰ ਝਾ ਦਾ ਜਨਮ ਹੁੰਦਾ, ਪਰ ਉਸ ਵਕਤ ਉਹਨਾਂ ਦੇ ਘਰ ਦੀ ਆਰਥਿਕ ਹਾਲਤ ਬਹੁਤ ਜ਼ਿਆਦਾ ਮਾੜੀ ਸੀ, ਜਿਸ ਕਾਰਨ ਮਹੇਸ਼ ਕੁਮਾਰ ਹਰ ਵਕਤ ਬੜੀ ਚਿੰਤਾ ਦੇ ਵਿੱਚ ਰਹਿੰਦਾ ਹੈ ਤੇ ਆਖਿਰਕਾਰ ਆਪਣੇ ਪੁੱਤਰ ਦੇ ਜਨਮ ਤੋਂ ਇੱਕ ਮਹੀਨੇ ਬਾਅਦ ਹੀ ਆਸ਼ੂਤੋਸ਼ ਆਪਣਾ ਘਰ-ਬਾਰ ਛੱਡ ਕੇ ਬਿਨਾਂ ਕਿਸੇ ਨੂੰ ਦੱਸੇ ਲਾਪਤਾ ਹੋ ਜਾਂਦਾ। ਇਹ ਸੰਨ 1972 ਦਾ ਸਾਲ ਸੀ ਜਦੋਂ ਉਹ ਆਪਣਾ ਪਰਿਵਾਰ ਛੱਡ ਕੇ ਚਲਿਆ ਗਿਆ। ਉਸ ਤੋਂ ਬਾਅਦ ਉਸਨੇ ਕਦੀ ਵੀ ਦੁਬਾਰਾ ਆਪਣੇ ਪਰਿਵਾਰ ਦੇ ਨਾਲ ਨਾ ਤਾਂ ਕੋਈ ਸੰਪਰਕ ਕੀਤਾ ਤੇ ਨਾ ਹੀ ਕਦੇ ਉਹਨਾਂ ਨੂੰ ਮਿਲਣ ਵਾਸਤੇ ਆਇਆ। ਉਸ ਦੀ ਪਤਨੀ ਵੀ ਨਹੀਂ ਜਾਣਦੀ ਸੀ ਕਿ ਉਸ ਵੇਲੇ ਆਸ਼ੂਤੋਸ਼ ਕਿੱਥੇ ਸੀ। ਜਦੋਂ ਕਈ ਸਾਲ ਆਸ਼ੂਤੋਸ਼ ਘਰ ਵਾਪਸ ਨਾ ਗਿਆ ਤਾਂ ਪਰਿਵਾਰ ਇਹ ਗੱਲ ਸਮਝਦਾ ਹੈ ਕਿ ਹੋ ਸਕਦਾ ਕਿ ਉਸ ਦੀ ਕਿਸੇ ਦੁਰਘਟਨਾ ਵਿੱਚ ਜਾਂ ਕਿਸੇ ਹੋਰ ਕਾਰਨ ਮੌਤ ਹੋ ਗਈ ਹੋਵੇ, ਤਾਂ ਹੀ ਉਹ ਵਾਪਸ ਨਹੀਂ ਆਇਆ। ਪਰ 1972 ਤੋਂ ਤਕਰੀਬਨ 25-27 ਸਾਲਾਂ ਬਾਅਦ ਸਾਲ 1999 ਦੇ ਵਿੱਚ ਉਸ ਵਕਤ ਸਾਰਾ ਪਰਿਵਾਰ, ਸਾਰੇ ਰਿਸ਼ਤੇਦਾਰ, ਸਾਰੇ ਪਿੰਡ ਵਾਲੇ ਅਤੇ ਇਲਾਕੇ ਦੇ ਲੋਕ ਹੈਰਾਨ ਰਹਿ ਜਾਂਦੇ ਹਨ ਜਦੋਂ ਇੰਨੇ ਸਾਲਾਂ ਬਾਅਦ ਮਹੇਸ਼ ਕੁਮਾਰ ਝਾ ਆਪਣੇ ਪੁੱਤਰ ਦਲੀਪ ਕੁਮਾਰ ਨਾਲ ਪਹਿਲੀ ਵਾਰ ਸੰਪਰਕ ਕਰਦਾ ਹੈ। ਪਰ 27 ਸਾਲ ਬੀਤਣ ਤੋਂ ਬਾਅਦ ਹੁਣ ਮਹੇਸ਼ ਕੁਮਾਰ ਪਹਿਲਾਂ ਵਾਲਾ ਮਹੇਸ਼ ਕੁਮਾਰ ਝਾ ਨਹੀਂ ਸੀ ਰਿਹਾ।
ਹੁਣ ਉਹ ਪੰਜਾਬ ਦਾ ਇੱਕ ਬਹੁਤ ਵੱਡਾ ਧਰਮ ਗੁਰੂ ਸੰਤ ਆਸ਼ੂਤੋਸ਼ ਮਹਾਰਾਜ ਬਣ ਚੁੱਕਾ ਸੀ। ਆਸ਼ੂਤੋਸ਼ ਆਪਣੇ ਪੁੱਤਰ ਨੂੰ ਪਹਿਲੀ ਵਾਰ ਇੱਕ ਖੱਤ ਲਿਖਦਾ ਹੈ, ਜਿਸ ਵਿੱਚ ਉਹ ਕਹਿੰਦਾ ਹੈ ਕਿ ਮੈਂ ਤੇਰਾ ਪਿਓ ਮਹੇਸ਼ ਕੁਮਾਰ ਤੈਨੂੰ ਖੱਤ ਲਿਖ ਰਿਹਾ ਹਾਂ। ਮੈਂ ਹੁਣ ਪੰਜਾਬ ਦੇ ਵਿੱਚ ਰਹਿੰਦਾ ਤੇ ਤੂੰ ਵੀ ਇੱਥੇ ਨੂਰਮਹਿਲ ਮੇਰੇ ਕੋਲ ਹੀ ਆ ਜਾ। ਖੱਤ ਵਿੱਚ ਆਸ਼ੂਤੋਸ਼ ਵੱਲੋਂ ਆਪਣਾ ਫੋਨ ਨੰਬਰ ਵੀ ਲਿਖਿਆ ਹੋਇਆ ਸੀ, ਜਿਸ ਰਾਹੀਂ ਸੰਪਰਕ ਕਰਕੇ ਫਿਰ ਸਾਰਾ ਪਰਿਵਾਰ ਅਤੇ ਰਿਸ਼ਤੇਦਾਰ ਆਸ਼ੂਤੋਸ਼ ਨੂੰ ਦਿੱਲੀ ਵਿੱਚ ਜਾ ਕੇ ਮਿਲ ਕੇ ਵੀ ਆਉਂਦੇ ਹਨ। ਉਸ ਤੋਂ ਬਾਅਦ ਤਾਂ ਫਿਰ ਆਸ਼ੂਤੋਸ਼ ਅਨੇਕਾਂ ਵਾਰ ਆਪਣੇ ਪਰਿਵਾਰ, ਆਪਣੇ ਪੁੱਤਰ ਨੂੰ ਮਿਲਦਾ ਜੁਲਦਾ ਰਿਹਾ ਤੇ ਫੋਨ ਉੱਤੇ ਤਾਂ ਲਗਾਤਾਰ ਉਹਨਾਂ ਦੀ ਗੱਲਬਾਤ ਹੁੰਦੀ ਰਹਿੰਦੀ ਸੀ। ਹੁਣ ਇਸ ਕਹਾਣੀ ਵਿੱਚ ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਸਾਲ 1972 ਤੋਂ ਆਪਣਾ ਘਰ ਛੱਡਣ ਤੋਂ ਲੈ ਕੇ 1999 ਤੱਕ ਇੰਨਾ ਲੰਮਾ ਸਮਾਂ 27 ਸਾਲ ਆਸ਼ੂਤੋਸ਼ ਕਿੱਥੇ ਰਿਹਾ? ਉਹ ਕੀ ਕੰਮਕਾਰ ਕਰਦਾ ਹੁੰਦਾ ਸੀ? ਆਖਰਕਾਰ ਉਹ ਪੰਜਾਬ ਦਾ ਇੱਕ ਐਡਾ ਵੱਡਾ ਧਰਮਗੁਰੂ ਕਿਵੇਂ ਬਣ ਗਿਆ? ਇਹਨਾਂ 27 ਸਾਲਾਂ ਦੇ ਸਮੇਂ ਵਿਚਾਲੇ ਆਸ਼ੂਤੋਸ਼ ਮਹਾਰਾਜ ਦੇ ਐਸੇ ਬਹੁਤ ਸਾਰੇ ਖਤਰਨਾਕ ਰਾਜ ਹਨ ਜਿਨ੍ਹਾਂ ਤੋਂ ਦੁਨੀਆ ਅੱਜ ਤੱਕ ਵੀ ਅਣਜਾਣ ਹੈ। ਪਰ ਕਹਿੰਦੇ ਹਨ ਕਿ ਆਸ਼ੂਤੋਸ਼ ਮਹਾਰਾਜ ਆਪਣੇ ਖਾਸਮ ਖਾਸ ਚੇਲਿਆਂ ਨੂੰ ਇਹ ਗੱਲ ਦੱਸਦਾ ਹੁੰਦਾ ਸੀ ਕਿ ਮੈਂ ਤਾਂ ਬਚਪਨ ਤੋਂ ਹੀ ਬ੍ਰਹਮਚਾਰੀ ਹਾਂ, ਮੇਰਾ ਕੋਈ ਵੀ ਯਾਰ ਪਰਿਵਾਰ ਜਾਂ ਪਤਨੀ ਬੱਚੇ ਵਗੈਰਾ ਨਹੀਂ ਹੈਗੇ। ਦੂਜੇ ਪਾਸੇ ਦਲੀਪ ਕੁਮਾਰ ਝਾਅ ਨੇ ਵੀ ਖੁਲਾਸਾ ਕੀਤਾ ਕਿ ਮੈਨੂੰ ਮੇਰੇ ਪਿਤਾ ਆਸ਼ੂਤੋਸ਼ ਵੱਲੋਂ ਬੜੀ ਸਖਤ ਤਾੜਨਾ ਕੀਤੀ ਗਈ ਸੀ ਕਿ ਜਦੋਂ ਤੱਕ ਮੇਰੀ ਮੌਤ ਨਹੀਂ ਹੋ ਜਾਂਦੀ ਉਦੋਂ ਤੱਕ ਤੂੰ ਇਸ ਗੱਲ ਦਾ ਜ਼ਿਕਰ ਕਿਸੇ ਕੋਲ ਵੀ ਨਹੀਂ ਕਰਨਾ। ਅਸਲ ਦੇ ਵਿੱਚ ਜਦੋਂ ਸਾਲ 1972 ਦੇ ਵਿੱਚ ਮਹੇਸ਼ ਕੁਮਾਰ ਝਾਅ ਉਰਫ ਆਸ਼ੂਤੋਸ਼ ਆਪਣਾ ਘਰ-ਬਾਰ ਛੱਡ ਕੇ ਗਿਆ ਤਾਂ ਉਦੋਂ ਉਸਦੇ ਘਰ ਦੀ ਆਰਥਿਕ ਹਾਲਤ ਬੜੀ ਪਤਲੀ ਸੀ। ਗਰੀਬੀ ਕਾਰਨ ਉਹ ਦਿਮਾਗੀ ਸਦਮੇ ਵਿੱਚ ਰਹਿੰਦਾ ਸੀ। ਪੈਸੇ ਕਮਾਉਣ ਵਾਸਤੇ ਕੰਮਕਾਰ ਦੀ ਤਲਾਸ਼ ਵਿੱਚ ਆਸ਼ੂਤੋਸ਼ ਘਰ ਛੱਡਣ ਤੋਂ ਬਾਅਦ ਸਭ ਤੋਂ ਪਹਿਲਾਂ ਦਿੱਲੀ ਜਾਂਦਾ ਹੈ, ਜਿੱਥੇ ਉਹ ਕਾਫੀ ਸਮਾਂ ਮਿਹਨਤ ਮਜ਼ਦੂਰੀ ਕਰਦਾ ਤੇ ਕੁਝ ਸਾਲ ਉਸਨੇ ਵਿਦੇਸ਼ ਵਿੱਚ ਵੀ ਲਗਾਏ। ਪਰ ਜਦੋਂ ਉਹ ਵਿਦੇਸ਼ ਤੋਂ ਵਾਪਸ ਭਾਰਤ ਆਉਂਦਾ ਤਾਂ ਉਸ ਤੋਂ ਬਾਅਦ ਫਿਰ ਉਸਨੇ ਸਭ ਨਾਲੋਂ ਸੰਪਰਕ ਤੋੜ ਦਿੱਤਾ। ਉਦੋਂ ਤੱਕ ਉਸਦੇ ਰਿਸ਼ਤੇਦਾਰ ਉਸ ਨੂੰ ਮਰਿਆ ਹੋਇਆ ਸਮਝਣ ਲੱਗ ਪਏ ਸਨ। ਦੂਜੇ ਪਾਸੇ ਆਸ਼ੂਤੋਸ਼ ਦੀ ਪਤਨੀ ਆਪਣੇ ਪਤੀ ਦੇ ਲਾਪਤਾ ਹੋਣ ਤੋਂ ਬਾਅਦ ਸਦਮੇ ਕਾਰਨ ਆਪਣੀ ਦਿਮਾਗੀ ਹਾਲਤ ਖੋ ਬੈਠਦੀ ਹੈ। ਜਿਸ ਵੇਲੇ ਆਸ਼ੂਤੋਸ਼ ਮਹਾਰਾਜ ਦੀ ਮੌਤ ਹੁੰਦੀ ਤਾਂ ਉਸ ਦਾ ਪੁੱਤਰ ਦਲੀਪ ਕੁਮਾਰ ਝਾਅ ਆਪਣੇ ਪਿਤਾ ਦੀ ਮ੍ਰਿਤਕ ਦੇਹ ਨੂੰ ਬਿਹਾਰ ਵਾਪਸ ਲਿਜਾ ਕੇ ਅੰਤਮ ਸੰਸਕਾਰ ਕਰਨ ਦੀ ਮੰਗ ਕਰਦਾ ਹੈ, ਪਰ ਆਸ਼ੂਤੋਸ਼ ਦੇ ਚੇਲੇ ਉਸ ਤੋਂ ਇਨਕਾਰ ਕਰ ਦਿੰਦੇ ਹਨ। ਪ੍ਰੇਮ ਕੁਮਾਰ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਵੀ ਜਾਂਦਾ, ਉੱਥੇ ਸੁਣਵਾਈ ਹੁੰਦੀ ਤੇ ਫਿਰ ਇਹ ਮਾਮਲਾ ਸੁਪਰੀਮ ਕੋਰਟ ਤੱਕ ਵੀ ਪਹੁੰਚਦਾ ਹੈ। 19 ਜਨਵਰੀ ਸਾਲ 2014 ਵਾਲੇ ਦਿਨ ਆਸ਼ੂਤੋਸ਼ ਮਹਾਰਾਜ ਦੀ ਮੌਤ ਹੋਈ ਸੀ, ਪਰ ਮੌਤ ਤੋਂ ਬਾਅਦ ਉਸ ਦੇ ਸਮਰਥਕ ਉਸ ਦੀ ਲਾਸ਼ ਦਾ ਅੰਤਮ ਸੰਸਕਾਰ ਕਰਨ ਦੀ ਥਾਂ ਇਹ ਕਹਿ ਕੇ ਫਰੀਜ਼ਰ ਵਿੱਚ ਲਗਾ ਦਿੰਦੇ ਹਨ ਕਿ ਸਾਡਾ ਗੁਰੂ ਅਜੇ ਮਰਿਆ ਨਹੀਂ, ਉਹ ਤਾਂ ਸਮਾਧੀ ਦੇ ਵਿੱਚ ਲੀਨ ਹੋਇਆ ਏ ਤੇ ਵਾਪਸ ਇੱਕ ਨਾ ਇੱਕ ਦਿਨ ਜ਼ਰੂਰ ਜਿੰਦਾ ਹੋ ਜਾਵੇਗਾ। ਉਸ ਵਕਤ ਆਸ਼ੂਤੋਸ਼ ਦੇ ਨਿੱਜੀ ਡਰਾਈਵਰ ਨੇ ਵੀ ਇਹ ਬਿਆਨ ਦਿੱਤਾ ਸੀ ਕਿ ਮਹਾਰਾਜ ਦਾ ਨੂਰ ਮਹਿਲ ਵਾਲਾ ਡੇਰਾ ਅਰਬਾਂ ਰੁਪਏ ਦੀ ਜਾਇਦਾਦ ਹੈ, ਜਿਸ ਨੂੰ ਹਥਿਆਉਣ ਵਾਸਤੇ ਉਹਦਾ ਕਤਲ ਕੀਤਾ ਗਿਆ ਹੈ ਤੇ ਉਸ ਦੀ ਲਾਸ਼ ਦਾ ਪੋਸਟਮਾਰਟਮ ਹੋਣਾ ਚਾਹੀਦਾ। ਪਰ ਇਸ ਕਹਾਣੀ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਮੁੱਢ ਤੋਂ ਖਾਰਜ ਕਰ ਦਿੱਤਾ ਜਾਂਦਾ। ਜਨਵਰੀ 2014 ਤੋਂ ਲੈ ਕੇ ਹੁਣ ਤੱਕ ਆਸ਼ੂਤੋਸ਼ ਮਹਾਰਾਜ ਨੂੰ ਨੂਰਮਹਿਲ ਦੇ ਡੇਰੇ ਵਿੱਚ ਫਰੀਜ਼ਰ ਵਿੱਚ ਲਾ ਕੇ ਹੀ ਰੱਖਿਆ ਹੋਇਆ। ਨਾ ਤਾਂ ਉਹ ਅੱਜ ਤੱਕ ਸਮਾਧੀ ਵਿੱਚੋਂ ਉੱਠਿਆ ਏ ਤੇ ਨਾ ਹੀ ਹੁਣ ਤੱਕ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਜਦੋਂ ਡੇਰਾ ਪ੍ਰਬੰਧਕਾਂ ਕੋਲੋਂ ਇਹ ਸਵਾਲ ਕੀਤਾ ਜਾਂਦਾ ਕਿ ਆਸ਼ੂਤੋਸ਼ ਮਹਾਰਾਜ ਅਜੇ ਕਿੰਨਾ ਸਮਾਂ ਹੋਰ ਸਮਾਧੀ ਵਿੱਚ ਰਹਿਣਗੇ, ਉਹ ਉੱਠਣਗੇ ਜਾਂ ਨਹੀਂ, ਤਾਂ ਇਸ ਸਵਾਲ ਦਾ ਉਸਦੇ ਕਿਸੇ ਵੀ ਚੇਲੇ ਕੋਲ ਕੋਈ ਵੀ ਜਵਾਬ ਨਹੀਂ ਹੈ। ਸੋ ਦੋਸਤੋ, ਇਹ ਸੀ ਬਿਹਾਰ ਤੋਂ ਪੰਜਾਬ ਆ ਕੇ ਆਸ਼ੂਤੋਸ਼ ਮਹਾਰਾਜ ਦਾ ਧਰਮ ਗੁਰੂ ਬਣਦਾ ਅਤੇ ਮੌਤ ਤੋਂ ਬਾਅਦ 11 ਸਾਲ ਫਰੀਜ਼ਰ ਦੇ ਵਿੱਚ ਬੰਦ ਰਹਿਣ ਦਾ ਸਫ਼ਰ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab 47 ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।